hallelujah. ਸਾਰਿਆਂ ਨੂੰ ਪਿਆਰ ਭਰੀ ਜੈ ਮਸੀਹ ਦੀ। ਖੁਦਾ ਤੁਹਾਨੂੰ ਬਰਕਤ ਦੇਵੇ, ਖੁਦਾ ਤੁਹਾਨੂੰ ਬਲੈਸ ਕਰੇ। ਔਰ ਮੇਰਾ ਵਿਸ਼ਵਾਸ ਹੈ ਕਿ ਤੁਸੀਂ ਯੀਸ਼ੂ ਦੇ ਨਾਮ ਦੇ ਵਿੱਚ ਠੀਕ ਹੋਵੋਗੇ। ਅਸੀਂ ਖੁਦਾ ਦਾ ਸ਼ੁਕਰ, ਖੁਦਾ ਦਾ ਧੰਨਵਾਦ ਕਰਦੇ ਹਾਂ ਅੱਜ ਦੇ ਦਿਨ ਦੇ ਲਈ। ਖੁਦਾ ਨੇ ਅੱਜ ਦਾ ਦਿਨ ਸਾਡੀ ਜ਼ਿੰਦਗੀ ਦੇ ਵਿੱਚ ਦਿੱਤਾ ਕਿ ਅਸੀਂ ਉਹਦਾ ਸ਼ੁਕਰ, ਉਹਦਾ ਧੰਨਵਾਦ ਕਰੀਏ। ਇਸ ਦੁਨੀਆ ਤੇ ਤੂੰ ਬੰਦਿਆ ਸਦਾ ਨਹੀਂ ਬੈਠੇ ਰਹਿਣਾ, ਇੱਕ ਦਿਨ ਇਸ ਦੁਨੀਆ ਨੂੰ ਛੱਡ ਕੇ ਜਾਣਾ ਪੈਣਾ। ਕੀ ਕਰਨੇ ਤੂੰ ਕੋਠੀਆਂ, ਮਹਿਲ, ਮਨਾਰੇ, ਸਭ ਇੱਥੇ ਹੀ ਰਹਿ ਜਾਣੇ। ਜਿਸ ਨਾਮ ਨੇ ਤੈਨੂੰ ਲਾਉਣਾ ਕਿਨਾਰੇ, ਭੱਜਦਾ ਤੂੰ ਉਸ ਦੇ ਵਿੱਚੋਂ ਵਾੜੇ। ਜੀਵਨ ਦੀ ਪੋਥੀ ਦੇ ਵਿੱਚ ਦੇਖਣਾ ਚਾਹੁੰਦਾ ਨਾਮ ਤੂੰ ਆਪਣਾ, ਕਰ ਤੋਬਾ ਤੇ ਲੈ ਬਪਤਿਸਮਾ। ਕਰ ਕੰਮ ਵਚਨ ਦੇ ਅਨੁਸਾਰ ਪਿਆਰੇ, ਨਹੀਂ ਤੇ ਨਰਕਾਂ ਦੀ ਅੱਗ ਵਿੱਚ ਝੁਲਸੇਗਾ ਪਿਆਰੇ, ਨਹੀਂ ਤੇ ਨਰਕਾਂ ਦੀ ਅੱਗ ਦੇ ਵਿੱਚ ਝੁਲਸੇਗਾ ਪਿਆਰੇ, ਝੁਲਸੇਗਾ ਪਿਆਰੇ। ਗੋਡ ਬਲੈਸ you, ਸਾਰਿਆਂ ਨੂੰ ਜੈ ਮਸੀਹ ਦੀ।